ਲੋ ਬਾਈ ਜੀ, ਇਹ ਵੀਡੀਓ ਉਹਨਾਂ ਭਰਾਵਾਂ ਵਾਸਤੇ ਆ ਜਿਹੜੇ ਮੇਰੇ ਭਰਾ 40-40, 45-45 ਲੱਖ ਲਾ ਕੇ ਅਮਰੀਕਾ ਜਾ ਰਹੇ ਨੇ, ਹਨਾ। ਕੋਈ ਕੈਨੇਡਾ ਜਾ ਰਿਹਾ, ਕੋਈ ਅਮਰੀਕਾ ਜਾ ਰਿਹਾ, ਕੋਈ ਆਸਟ੍ਰੇਲੀਆ, ਕੋਈ ਯੂਕੇ, ਕੋਈ ਕਿਤੇ, ਕੋਈ ਕਿਤੇ, ਹਨਾ। ਇਹ ਬਾਈ ਵੀਡੀਓ ਬਣਾਉਣ ਦਾ ਮਕਸਦ ਇੱਕ ਹੀ ਆ, ਮੈਂ ਅੱਜ ਇੱਕ ਪੰਜਾਬ ਦੇ ਪਿੰਡ ਵਿੱਚ ਪਹੁੰਚਿਆ, ਠੀਕ ਹੈ ਬਾਈ ਜੀ। ਬਾਈ ਨੇ 3 ਕਿੱਲੇ ਬਾਈ ਕਨੇਡਾ ਤੋਂ ਆ ਕੇ ਮਟਰੇ ਦੀ ਖੇਤੀ ਕੀਤੀ ਹੈ ਬਾਈ ਨੇ। ਬਾਈ ਕੋਲੇ ਜ਼ਮੀਨ ਸੀਗੀ, ਬਾਈ ਕਹਿੰਦਾ ਵੀ ਮੈਂ 3 ਕਿੱਲੇ ਆਪਣੀ ਮਟਰੇ ਦੀ ਖੇਤੀ ਕਰਦਾ, ਤੇ ਬਾਈ ਨੇ ਕਨੇਡਾ ਤੋਂ ਆ ਕੇ ਬਾਈ ਜੀ ਦੁਬਾਰੇ ਉਰੇ ਖੇਤੀ ਕਰਨੀ ਸਟਾਰਟ ਕਰਤੀ, ਠੀਕ ਹੈ। ਆਹ ਤੁਸੀਂ ਦੇਖ ਰਹੇ ਹੋ ਕਨੇਡਾ ਵਾਲੇ ਬਾਈ ਦੀ ਖੇਤੀ। ਤੇ ਮੈਂ ਇੱਕ ਬਾਈ ਨੂੰ ਪੁੱਛਿਆ, ਮੈਂ ਕਿਹਾ ਬਾਈ, ਮੈਂ ਕਿਹਾ ਤੁਸੀਂ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕਨੇਡਾ ਤੋਂ ਆਇਆਂ ਨੂੰ? ਬਾਈ ਜੀ ਕਹਿੰਦੇ ਵੀ ਮੈਨੂੰ 1.5 ਕੁ ਸਾਲ ਹੋਇਆ ਜੀ ਕਨੇਡਾ ਤੋਂ ਆਏ ਨੂੰ, 1.5 ਤੋਂ 2 ਸਾਲ ਹੀ ਹੋਏ ਆ ਕਨੇਡਾ ਤੋਂ ਆਏ ਨੂੰ। ਤੇ ਮੈਂ ਸੋਚਿਆ ਵੀ ਜੇ ਜਿੰਨੀ ਮਿਹਨਤ ਅਸੀਂ ਕੈਨੇਡਾ, ਅਮਰੀਕਾ ਜਾਂ ਹੋਰ ਕੰਟਰੀਆਂ ਦੇ ਵਿੱਚ ਕਰਦੇ ਹਾਂ, ਜੇਕਰ ਦੋਸਤੋ ਇੰਨੀ ਮਿਹਨਤ ਇੰਡੀਆ ਦੇ ਵਿੱਚ ਕੀਤੀ ਜਾਵੇ ਤਾਂ ਪੈਸਾ ਤੁਹਾਨੂੰ ਬਣ ਸਕਦਾ ਹੈ। ਆਪਾਂ ਐਵੇਂ ਹੀ ਜ਼ਮੀਨਾਂ ਵੇਚ-ਵੇਚ ਕੇ ਪੰਜਾਬੀ ਤੇ ਬਾਹਰਲੀਆਂ ਕੰਟਰੀਆਂ ਦੇ ਮਗਰ ਭੱਜਦੇ ਨੇ, ਹਨਾ। ਕੋਈ ਕੈਨੇਡਾ ਜਾ ਰਿਹਾ, ਕੋਈ ਅਮਰੀਕਾ ਜਾ ਰਿਹਾ, ਕੋਈ ਕਿਤੇ, ਕੋਈ ਕਿਤੇ, ਕੋਈ ਯੂਕੇ, ਕੋਈ ਆਸਟ੍ਰੇਲੀਆ, ਅਲੱਗ-ਅਲੱਗ ਕੰਟਰੀਆਂ ਦੇ ਵਿੱਚ। ਤੇ ਸਭ ਤੋਂ ਵੱਡੀ ਗੱਲ ਕੀ ਹੈ ਦੋਸਤੋ, ਤੁਸੀਂ ਇੱਕ ਤਾਂ ਪੈਸੇ ਲਾ ਰਹੇ ਹੋ, ਠੀਕ ਹੈ, ਅੱਗੇ ਤੁਹਾਡਾ ਰਿਸਕ ਬਹੁਤ ਤਕੜਾ ਹੈ। ਤੇ ਦੂਜੀ ਗੱਲ ਇਹ ਹੈ ਵੀ ਰਿਸਕ ਦੇਖੋ ਕਿੱਡਾ ਤਕੜਾ ਹੈ। ਇੱਕ ਤਾਂ ਤੁਸੀਂ ਆਪਣੀ ਜ਼ਮੀਨ ਵੇਚੋਗੇ ਇੱਥੋਂ, ਆਪਣੇ ਮਤਲਬ ਕਿ ਤੁਸੀਂ ਜ਼ਮੀਨ ਵੇਚੋਗੇ ਜਾਂ ਆਪਣਾ ਕੋਈ ਲੋਨ ਵਗੈਰਾ ਕਰਾਓਗੇ, ਹਨਾ, ਜ਼ਮੀਨ ਵੇਚ ਕੇ ਜਾਓਗੇ ਜਾਂ ਲੋਨ ਕਰਾ ਕੇ ਜਾਓਗੇ, ਜਾਂ ਤੁਸੀਂ ਜਿਹੜੀ ਆ ਆਪਣਾ ਬੈਂਕ ਦੇ ਵਿੱਚੋਂ ਗੋਲਡ ਵਗੈਰਾ ਰੱਖ ਕੇ ਜਾਂਦੇ ਆ। ਬਹੁਤ ਸਾਰੇ ਹੁੰਦੇ ਨੇ ਕਿਸਾਨ ਭਰਾ ਜਿਹੜੇ ਗੋਲਡ ਰੱਖ ਕੇ ਜਾਂਦੇ ਆ, ਹਨਾ, ਲੋਨਾਂ ਆਪਣੀਆਂ ਲਿਮਟਾਂ ਕਰਾ ਕੇ ਜਾਂਦੇ ਆ ਬੈਂਕਾਂ ਤੋਂ, ਹਨਾ। ਬਾਹਰਲੀਆਂ ਕੰਟਰੀਆਂ ਦੇ ਵਿੱਚ ਲੋਕਾਂ ਦੇ ਸੁਪਨੇ ਹੁੰਦੇ ਆ। ਪਰ ਬਾਈ ਜੀ, ਕੀ ਤੁਸੀਂ ਸੋਚਿਆ ਕਿ ਇੰਨਾ ਪੈਸਾ ਲਾਉਣ ਦੇ ਬਾਵਜੂਦ ਵੀ ਅੱਜ ਟਰੰਪ ਸਰਕਾਰ ਨੇ ਬਾਈ ਜੀ ਕਿੰਨੇ ਪੰਜਾਬੀ ਆਪਣੇ ਅਮਰੀਕਾ ਤੋਂ ਡਿਪੋਰਟ ਕੀਤੇ ਨੇ, ਹਨਾ। ਲੋਕੋ, ਜੇ ਤੁਸੀਂ ਇਹ ਗੱਲ ਸੋਚ ਕੇ ਵੀ ਨਹੀਂ ਨਾ ਸਮਝ ਸਕਦੇ, ਤਾਂ ਫਿਰ ਯਾਰ ਕੁਝ ਵੀ ਨਹੀਂ ਬਣ ਸਕਦਾ ਜ਼ਿੰਦਗੀ ਦੇ ਵਿੱਚ, ਹਨਾ। ਵੀ ਟਰੰਪ ਨੇ, ਅਮਰੀਕਾ ਨੇ ਕਿੰਨੇ ਬੰਦੇ ਨੇ ਜਿਹੜੇ ਅਮਰੀਕਾ ਤੋਂ ਡਿਪੋਰਟ ਕੀਤੇ ਨੇ। ਤਾਂ ਬ੍ਰਦਰ, ਜ਼ਿਆਦਾ ਚੱਕਰਾਂ 'ਚ ਪੈਣ ਦੀ ਲੋੜ ਨਹੀਂ ਹੈਗੀ। ਜਿੰਨੀ ਮਿਹਨਤ ਤੁਸੀਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਾ ਕੇ ਕਰਦੇ ਹੋ, ਇੰਨੀ ਮਿਹਨਤ ਤੁਸੀਂ ਆਪਣੇ ਖੇਤਾਂ 'ਚ ਕਰੋ, ਆਪਣਾ ਕੰਮ ਕਰੋ, ਆਪਣਾ ਕੋਈ ਹੋਰ, ਕੋਈ ਨਾਲ ਦੀ ਨਾਲ ਖੇਤੀ ਕਰੋ, ਕੋਈ ਨਾਲ ਹੋਰ ਸਾਈਡ ਬਿਜ਼ਨਸ ਕਰ ਲਓ, ਤਾਂ ਤੁਸੀਂ ਵਧੀਆ ਇਨਕਮ ਕੱਢ ਸਕਦੇ ਹੋ। ਆਹ ਦੇਖੋ, ਬਾਈ ਨੇ ਅੱਜ ਇੱਕ ਮਿਸਾਲ ਕਾਇਮ ਕੀਤੀ ਹੈ। 2 ਸਾਲ ਹੋ ਗਏ ਨੇ ਬਾਈ ਨੂੰ ਕੈਨੇਡਾ ਤੋਂ ਆਏ ਨੂੰ, ਤੇ ਬਾਈ ਨੇ 2 ਸਾਲ ਦੇ ਵਿੱਚ ਬਾਈ ਕਹਿੰਦਾ ਵੀ ਮੈਂ ਅੱਛੀ ਇਨਕਮ ਕਮਾਈ ਹੈ ਤੇ ਕੋਈ ਘਾਟੇ ਵਾਲਾ ਸੌਦਾ ਨਹੀਂ ਹੈਗਾ, ਹਨਾ। ਤੇ ਬਾਈ ਕੈਨੇਡਾ ਤੋਂ ਆ ਕੇ 3 ਕਿੱਲੇ, 3.5, 4 ਕਿੱਲੇ ਬਾਈ ਨੇ ਮਟਰ ਦੇ ਲਾਏ ਹੋਏ ਨੇ, ਹਰੇ ਮਟਰ ਦੇ।
ਜਿੱਥੋਂ ਤੱਕ ਬਾਈ ਜੀ ਤੁਹਾਡੀ ਨਿਗਾਹ ਜਾਂਦੀ ਹੈ, ਸਾਰੀ ਹਰੇ ਮਟਰ ਦੀ ਖੇਤੀ ਹੈ, ਹਨਾ। ਦੇਖੋ, ਬਾਈ ਕੋਲੇ ਜ਼ਮੀਨ ਵੀ ਹੈ ਤੇ ਬਾਈ ਚਲੋ ਕਨੇਡਾ ਤੋਂ ਆ ਗਿਆ, ਕਿਹੜਾ ਸਾਰੀ ਉਮਰ ਉੱਥੇ ਹੀ ਰਹਿਣਾ, ਆਣਾ ਤਾਂ ਇੱਕ ਵਾਰ ਇੰਡੀਆ ਤਾਂ ਫੇਰ ਆਣਾ ਪੈਣਾ ਬੰਦੇ ਨੂੰ, ਹਨਾ। ਆਹ ਦੇਖੋ, ਇਸ ਟਾਈਮ ਇਹ ਮਟਰ ਦੀ ਖੇਤੀ ਹੈ ਬਾਈ ਜੀ। ਬਾਈ ਨੂੰ ਮੈਂ ਪੁੱਛਿਆ ਸੀ, ਮੈਂ ਕਿਹਾ ਬਾਈ ਜੀ ਵੀਡੀਓ ਦੇ ਅੱਗੇ ਆਏ ਨਹੀਂ ਹੈਗੇ, ਮੈਂ ਪਰਸਨਲੀ ਗੱਲ ਕੀਤੀ ਸੀ ਬਾਈ ਨਾਲ। ਮੈਂ ਕਿਹਾ ਬਾਈ ਜੀ ਤੁਸੀਂ ਵੀ ਇਹ ਜਿਹੜਾ ਮਟਰ ਦੀ ਖੇਤੀ ਹੈ, ਇਹਦੇ ਵਿੱਚ ਤੁਹਾਨੂੰ ਕਿੰਨਾ ਐਕਸਪੀਰੀਅੰਸ ਹੈ? ਉਹ ਕਹਿੰਦੇ ਵੀ ਪਹਿਲਾਂ ਮੇਰੇ ਫਾਦਰ ਸਾਹਿਬ ਕਰਦੇ ਸੀ, ਫਾਦਰ ਸਾਹਿਬ ਤੋਂ ਬਾਅਦ ਹੁਣ ਮੈਂ ਕਰਦਾ, ਹਨਾ। ਮੈਨੂੰ ਮਤਲਬ ਕਨੇਡਾ ਤੋਂ ਉਰੇ ਇੰਡੀਆ ਆਉਣਾ ਪਿਆ, ਪੰਜਾਬ 'ਚ ਆਉਣਾ ਪਿਆ। ਫਾਦਰ ਸਾਹਿਬ ਨਹੀਂ ਹੈਗੇ ਤਾਂ ਹੁਣ ਉਹਨਾਂ ਨੇ ਆਪਣਾ ਕੰਮ ਜਿਹੜਾ ਆਪਣੀ ਖੇਤੀ ਮਟਰ ਦੀ ਸ਼ੁਰੂ ਕੀਤੀ ਹੈ। ਤਾਂ ਦੋਸਤੋ, 3 ਕਿੱਲੇ ਬਾਈ ਨੇ ਮਟਰ ਦੇ ਲਾਏ ਹੋਏ ਨੇ। 3 ਕਿੱਲਿਆਂ ਦੇ ਵਿੱਚ ਇੰਨੀ ਵਧੀਆ ਮਟਰ ਦੀ ਜਿਹੜੀ ਫਸਲ ਹੈ ਹੋ ਰਹੀ ਹੈ, ਮੈਂ ਤੁਹਾਨੂੰ ਦਿਖਾ ਰਿਹਾ। ਹਜੇ ਇਹ ਫਸਲ ਚੱਲੀ ਨਹੀਂ, ਤਕਰੀਬਨ 20 ਕੁ ਦਿਨ, 15 ਤੋਂ 20 ਦਿਨਾਂ ਦੇ ਵਿੱਚ ਇਹ ਫਸਲ ਚੱਲ ਜੂਗੀ। ਆਹ ਦੇਖੋ, ਫਲੀਆਂ ਲੱਗੀਆਂ ਹੋਈਆਂ ਨੇ, ਪਰ ਇਹਦੇ 'ਚ ਮਟਰ ਦੇ ਵਿੱਚ ਹਜੇ ਦਾਣਾ ਨਹੀਂ ਬਣਿਆ, ਕਿਉਂਕਿ ਦਾਣਾ ਬਣਨ ਦੇ ਇਹ ਮਤਲਬ ਕਿ ਇਹਦੇ ਜਿਹੜੇ ਦਿਨ ਨੇ ਉਹ ਨੇੜੇ ਲੱਗ ਰਹੇ ਨੇ, ਕਿਉਂਕਿ 15 ਕੁ ਦਿਨਾਂ ਤੱਕ ਇਹਦਾ ਜਿਹੜਾ ਪੂਰਾ ਪ੍ਰੋਪਰ ਹੈ, ਜਿਹੜੀ ਇਹਦੀ ਤੜਾਈ ਹੈ ਹਰੇ ਮਟਰ ਦੀ, ਉਹ ਚੱਲ ਜੂਗੀ। ਦੂਜੀ ਗੱਲ ਦੋਸਤੋ ਇਹ ਹੈ, ਬਾਈ ਨੇ ਆਪਣੇ ਖੇਤ ਦੇ ਵਿੱਚ ਚਲੋ ਖੇਤੀ ਤਾਂ ਸਬਜ਼ੀ ਦੀ ਕੀਤੀ ਕੀਤੀ ਹੈ, ਨਾਲ ਦੇ ਪਿੰਡ ਦੇ ਜਿਹੜੀਆਂ ਬੇਰੁਜ਼ਗਾਰ ਲੇਡੀਜ਼ਾਂ ਨੇ, ਹਨਾ, ਜਿਹੜੀਆਂ ਬੇਰੁਜ਼ਗਾਰ ਭੈਣਾਂ ਨੇ, ਉਹਨਾਂ ਨੂੰ ਰੁਜ਼ਗਾਰ ਮਿਲੂਗਾ। ਦੇਖੋ ਕਿੰਨਾ ਮਟਰ ਲੱਗਿਆ ਹੋਇਆ, ਮਤਲਬ ਕਿ ਕੁਇੰਟਲਾਂ ਦੇ ਹਿਸਾਬ ਨਾਲ ਮਟਰ ਖੇਤ ਚੋਂ ਉਤਰੇਗਾ ਬਾਈ ਜੀ। ਤਾਂ ਜਦੋਂ ਇਹਦੀ ਤੜਾਈ ਕੀਤੀ ਜਾਊਗੀ, ਹਨਾ, ਜਦੋਂ ਇਹਦੀ ਤੜਾਈ ਚੱਲੂਗੀ। ਤੜਾਈ ਦੇ ਦਿਨ ਨੇੜੇ ਨੇ, ਤੜਾਈ ਵੀ ਮਤਲਬ ਹਜੇ, ਮਤਲਬ ਬਾਈ ਕਹਿੰਦਾ ਵੀ 20 ਕੁ ਦਿਨ ਲੱਗ ਜਾਣੇ ਹਜੇ ਤੜਾਈ ਦੇ ਵਿੱਚ, ਕਿਉਂਕਿ ਇੰਨਾ ਚਿਰ ਜਿਹੜੀ ਹੋਰ ਆਲੂ ਉਲੂ ਪੱਟਣ ਲੱਗੀ ਹੋਈ ਹੈ ਲੇਬਰ, ਉਹ ਵਿਹਲੀ ਹੋ ਜੂਗੀ। ਤੇ ਬਾਈ ਜੀ, ਦੇਖੋ ਬਾਈ ਦੀ ਕਿੰਨੀ ਵਧੀਆ ਗੱਲ ਆ। ਬਾਈ ਕਹਿੰਦਾ ਵੀ ਨਾਲੇ ਤਾਂ ਮੈਂ ਆਪਣੇ ਪੈਸੇ ਕਮਾਊਂਗਾ ਚਾਰ, ਤੇ ਨਾਲੇ ਜਿਹੜੀਆਂ ਪਿੰਡ ਦੀਆਂ ਵਿਹਲੀਆਂ ਔਰਤਾਂ ਨੇ, ਜਿਹੜੀਆਂ ਮਤਲਬ ਕੰਮ ਕਰਨਾ ਚਾਹੁੰਦੀਆਂ ਨੇ, ਉਹ ਬਾਈ ਦੇ ਖੇਤਾਂ ਦੇ ਵਿੱਚ ਆ ਕੇ ਦਿਹਾੜੀ ਮਿਹਨਤ ਕਰਕੇ ਆਪਣੇ ਦੋ ਪੈਸੇ ਵੀ ਕਮਾਉਣਗੀਆਂ ਤੇ ਨਾਲੇ ਬਾਈ ਰੋਜੀ ਵੀ ਦਊਗਾ, ਹਨਾ, ਰੁਜ਼ਗਾਰ ਦਊਗਾ। ਸਭ ਤੋਂ ਵਧੀਆ ਗੱਲ ਇਹ ਆ, ਹਨਾ। ਮੈਨੂੰ ਬਹੁਤ ਵਧੀਆ ਲੱਗੀ ਬਾਈ ਦੀ ਗੱਲ ਕਿ ਬਾਈ ਨੇ ਐਡੀ ਵੱਡੀ ਗੱਲ ਸੋਚੀ ਕਿ ਜਿਹੜੇ ਬੇਰੁਜ਼ਗਾਰ ਨੇ ਉਹਨਾਂ ਦਾ ਵੀ ਮਤਲਬ ਕਿ ਚੁੱਲ੍ਹਾ ਮੱਚੂਗਾ, ਹਨਾ, ਤੇ ਉਹ ਵੀ ਆਪਣੀ ਜਿਹੜੀ ਬੇਰੁਜ਼ਗਾਰੀ ਉਹ ਵੀ ਦੂਰ ਕਰਨਗੇ, ਹਨਾ। ਤੇ ਲੇਕਿਨ ਬਾਈ ਜੀ, ਜੇਕਰ ਮੈਂ ਗੱਲ ਕਰਾਂ ਹਰੇ ਮਟਰ ਦੀ ਖੇਤੀ ਬਾਰੇ, ਹਰੇ ਮਟਰ ਦੀ ਖੇਤੀ ਦਾ ਬਾਈ ਨੂੰ ਬਹੁਤ ਜ਼ਿਆਦਾ ਐਕਸਪੀਰੀਅੰਸ ਆ, ਕਿਉਂਕਿ ਪਹਿਲਾਂ ਖੇਤੀ ਇਹਨਾਂ ਦੇ ਫਾਦਰ ਸਾਹਿਬ ਕਰਦੇ ਨੇ, ਫਾਦਰ ਸਾਹਿਬ ਤੋਂ ਬਾਅਦ ਬਾਈ ਨੇ ਖੇਤੀ ਸ਼ੁਰੂ ਕੀਤੀ ਹੈ, ਹਨਾ। ਬਾਈ ਖੇਤੀ ਕਰ ਰਹੇ ਨੇ। ਤਾਂ ਤਕਰੀਬਨ 4 ਕਿੱਲੇ, ਮੈਂ ਕਹਿ ਸਕਦਾ 4 ਕਿੱਲਿਆਂ ਦੇ ਵਿੱਚ ਤੁਹਾਨੂੰ ਹਰਾ ਮਟਰ ਹੈ, ਇਹ ਹਰੇ ਮਟਰ ਦੀ ਖੇਤੀ ਤੁਹਾਨੂੰ 4 ਕਿੱਲਿਆਂ ਦੇ ਵਿੱਚ ਲੱਗੇ ਦਿਖੇਗੀ। ਯਾਨੀ ਕਿ ਹਜੇ ਕਿਤੇ ਕਿਤੇ ਨਾ ਵਿੱਚ ਮਟਰ ਦਾ ਦਾਣਾ ਜਿਹੜਾ ਉਹ ਬਣ ਵੀ ਗਿਆ। ਮੈਂ ਤੁਹਾਨੂੰ ਅੱਗੇ ਦਿਖਾਊਂਗਾ, ਕਿਤੇ ਕਿਤੇ ਮਟਰ ਦੀਆਂ ਫਲੀਆਂ ਭਰੀਆਂ ਵੀ ਹੋਈਆਂ ਨੇ, ਮਤਲਬ ਹਜੇ ਪ੍ਰੋਪਰ ਤਰੀਕੇ ਨਾਲ ਦਾਣਾ ਨਹੀਂ ਪਿਆ ਹੈਗਾ, ਘੱਟ ਪਿਆ ਹੈਗਾ, ਕਿਉਂਕਿ 10 ਤੋਂ 15 ਦਿਨਾਂ ਦੇ ਵਿੱਚ ਇਹਦਾ ਪ੍ਰੋਪਰ ਪੂਰਾ ਦਾਣਾ ਬਣ ਕੇ ਇਹਦੀ ਜਿਹੜੀ ਤੜਾਈ ਆ ਮਟਰ ਦੀ, ਹਰੇ ਮਟਰ ਦੀ, ਉਹ ਸਟਾਰਟ ਹੋ ਜਾਏਗਾ। ਦੇਖੋ, ਇਹ ਫਲੀਆਂ ਭਰੀਆਂ ਪਈਆਂ ਨੇ ਮਟਰ ਦੇ ਵਿੱਚ, ਇਹਦੇ 'ਚ ਦਾਣਾ ਬਣ ਚੁੱਕਿਆ, ਕਿਤੇ ਕਿਤੇ ਦਾਣਾ ਬਣ ਚੁੱਕਿਆ। ਦੇਖੋ, ਇਹ ਦਾਣਾ ਬਣ ਚੁੱਕਿਆ। ਇਹ ਮਤਲਬ ਕਿ ਮਟਰੇ ਦੀਆਂ ਜਿਹੜੀਆਂ ਫਲੀਆਂ ਨੇ, ਇਹ ਭਰੀਆਂ ਪਈਆਂ ਨੇ, ਇਹ ਦਾਣਾ ਇਹਦੇ 'ਚ ਪ੍ਰੋਪਰ ਬਣ ਚੁੱਕਿਆ।
ਮਤਲਬ ਕਿ ਹਜੇ 10 ਕੁ ਦਿਨਾਂ, 10-15 ਦਿਨਾਂ ਤੱਕ ਇਹਦੀ ਜਿਹੜੀ ਤੁੜਾਈ ਆ ਉਹ ਚੱਲ ਜੂਗੀ, ਹਨਾ। ਤੇ ਦੋਸਤੋ, ਜੇਕਰ ਮੈਂ ਮੰਡੀ ਦੀ ਗੱਲ ਕਰਾਂ ਤਾਂ ਮੰਡੀ ਦੇ ਵਿੱਚ ਜੇਕਰ ਇਹਦੇ ਪ੍ਰਾਈਸ ਦੀ ਗੱਲ ਕਰਾਂ ਤਾਂ ਹਰੇ ਮਟਰ ਦਾ ਜਿਹੜਾ ਪ੍ਰਾਈਸ ਆ, 35 ਤੋਂ 40 ਰੁਪਏ ਕਿਲੋ ਹਰਾ ਮਟਰ ਵਿਕ ਰਿਹਾ। ਆਹ ਦੇਖੋ, ਇੱਕ ਫਲੀ ਤੁਹਾਨੂੰ ਪਾੜ ਕੇ ਦਿਖਾਈਏ, ਦੇਖੋ ਕਿੰਨੀ ਵਧੀਆ ਫਸਲ ਆ ਯਾਰ, ਫੁੱਲ ਭਰੀ ਹੋਈ ਆ ਫਲੀ ਦਾਣਿਆਂ ਦੇ ਨਾਲ। ਆਹ ਦੇਖੋ, ਹਰੇ ਹਰੇ ਦਾਣੇ ਚਮਕ ਰਹੇ ਨੇ ਵਿੱਚ, ਇਹ ਫੁੱਲ ਭਰੀ ਹੋਈ ਹੈ ਮਟਰ ਦੇ ਨਾਲ ਫੁੱਲ ਭਰੀ ਹੋਈ ਹੈ ਫਲੀ, ਇੱਕ ਵੀ ਫਲੀ ਖਾਲੀ ਨਹੀਂ ਹੈਗੀ। ਮਤਲਬ ਕਿ ਬਹੁਤ ਅੱਛਾ ਝਾੜ ਦੇਗਾ ਤੁਹਾਨੂੰ ਜੀ ਬਾਈ ਨੂੰ ਮਟਰ। ਮਟਰ ਦੀ ਖੇਤੀ ਹੈ ਜਿਹੜੀ ਬਾਈ ਨੇ ਕੀਤੀ ਹੈ, ਬਹੁਤ ਅੱਛੀ ਜਿਹੜੀ ਪੈਦਾਵਾਰ ਉਹ ਦੇਗਾ ਬਾਈ ਨੂੰ, ਹਨਾ। ਤਾਂ ਦੋਸਤੋ, ਤੁਸੀਂ ਵੀ ਇਦਾਂ ਦੀ ਖੇਤੀ ਕਰਿਆ ਕਰੋ। ਮੈਂ ਤੁਹਾਨੂੰ ਬਾਰ-ਬਾਰ, ਮੇਰੇ ਸਾਰੇ ਪੰਜਾਬੀ ਭਰਾ ਨੇ ਜਿਹੜੇ, ਉਹਨਾਂ ਨੂੰ ਇੱਕ ਹੀ ਮੈਸੇਜ ਆ, ਭਾਵੇਂ ਪੰਜਾਬੀ ਨੇ, ਭਾਵੇਂ ਹਰਿਆਣੇ ਦੇ ਨੇ, ਕਿਤੋਂ ਦੇ ਵੀ ਨੇ, ਹਨਾ, ਵੀ ਇੰਨਾ ਐਡਾ ਵੱਡਾ ਰਿਸਕ ਲੈ ਕੇ ਤੁਸੀਂ ਬਾਹਰ ਨਾ ਜਾਓ। ਇੱਕ ਤਾਂ ਤੁਸੀਂ 40, 45, 50 ਲੱਖ ਰੁਪਏ ਲਾ ਕੇ ਜਾਂਦੇ ਹੋ, ਹਨਾ, ਆਪਣੀ ਜ਼ਮੀਨਾਂ ਵੇਚ ਕੇ ਜਾਂਦੇ ਹੋ, ਹਨਾ, ਆਪਣੇ ਮਤਲਬ ਕਰਜ਼ੇ ਚੱਕ ਕੇ ਜਾਂਦੇ ਹੋ, ਪਿੱਛੇ ਮਾਂ ਪਿਓ ਨੂੰ ਕਰਜ਼ਾਈ ਕਰ ਦਿੰਦੇ ਹੋ ਯਾਰ। ਅੱਗੇ ਉਹਦਾ ਕੋਈ ਫਾਇਦਾ ਨਹੀਂ ਹੈਗਾ ਵੀ ਗਰੰਟੀ ਹੈ ਵੀ ਤੁਹਾਨੂੰ ਕੰਮ ਮਿਲੇ ਨਾ ਮਿਲੇ, ਕਿੱਡਾ ਵੱਡਾ ਰਿਸਕ ਹੈ। ਹੁਣ ਟਰੰਪ ਸਰਕਾਰ ਨੇ ਦੇਖੋ ਕਿੰਨੇ ਪੰਜਾਬੀ ਡਿਪੋਰਟ ਕੀਤੇ ਆ। ਤਾਂ ਜਿਹੜੇ ਬੰਦੇ ਨੇ ਬਾਈ, ਜਿਹੜੇ ਕਰਜ਼ਾ ਲੈ ਕੇ ਗਏ ਸੀ, ਜਿਹੜੇ ਡਿਪੋਰਟ ਹੋ ਕੇ ਆਏ ਆ, ਤੁਸੀਂ ਉਹਨਾਂ ਨੂੰ ਜਾ ਕੇ ਪੁੱਛੋ ਵੀ ਉਹਨਾਂ ਦੇ ਦਿਲ ਤੇ ਕੀ ਬੀਤ ਰਹੀ ਹੈ, ਕਿਉਂਕਿ ਉਹਨਾਂ ਨੇ ਇੱਕ ਤਾਂ ਜ਼ਮੀਨਾਂ ਵੇਚਤੀਆਂ ਆਪਣੀਆਂ, ਇੱਕ ਕਰਜ਼ਾ, ਉਹ ਕਰਜ਼ਾਈ ਹੋਏ ਪਏ ਨੇ, ਬੈਂਕਾਂ ਦੀਆਂ ਲਿਮਟਾਂ ਕਰਾ ਕੇ ਗਏ ਨੇ, ਗੋਲਡ ਲੋਨ, ਬਹੁਤ ਬਈ ਅਰੇਂਜਮੈਂਟ ਕਰਕੇ। ਦੇਖੋ, ਇੰਨੀ ਪੇਮੈਂਟ ਦੀ ਅਰੇਂਜਮੈਂਟ ਕਰਨਾ ਕੋਈ ਸੌਖੀ ਗੱਲ ਤਾਂ ਹੈ ਨਹੀਂ। ਕਿਤੋਂ ਨਾ ਕਿਤੋਂ ਕੋਈ ਅਗਲਾ ਰਿਸ਼ਤੇਦਾਰ ਤੋਂ ਫੜਦਾ, ਕੋਈ ਬੈਂਕਾਂ ਚੋਂ ਲਿਮਟਾਂ ਕਰਾਉਂਦਾ ਹੈ, ਕੋਈ ਲੋਨ ਕਰਾਉਂਦਾ, ਕੋਈ ਜ਼ਮੀਨ ਵੇਚਦਾ ਆਪਣੀ, ਹਨਾ। ਤਾਂ ਬਾਈ ਜੀ, ਕਹਿਣ ਦਾ ਮਤਲਬ ਇਹੀ ਹੈ ਕਿ ਯਾਰ ਐਡਾ ਰਿਸਕ ਨਾ ਲਿਆ ਕਰੋ। ਜੇ ਤੁਸੀਂ ਇੰਨੇ ਪੈਸੇ ਤੁਹਾਡੇ ਕੋਲ ਹੈਗੇ ਆ, ਤੁਸੀਂ ਉਰੇ ਹੀ ਵਧੀਆ ਕੋਈ ਰੁਜ਼ਗਾਰ ਕਰ ਲਓ ਆਪਣਾ, ਕੋਈ ਸਾਈਡ ਬਿਜ਼ਨਸ ਕਰ ਲਓ। ਖੇਤੀ ਦੇ ਨਾਲ ਨਾਲ ਹੋਰ ਪੋਲਟਰੀ ਫਾਰਮਾਂ ਦੇ ਵਿੱਚ ਬਹੁਤ ਕਮਾਈ ਹੈ, ਹਨਾ, ਮੱਛੀ ਫਾਰਮ, ਬੱਕਰੀ ਫਾਰਮ ਕਰ ਲਓ, ਇਹਨਾਂ ਦੇ ਵਿੱਚ ਬਹੁਤ ਸਾਰੀ ਕਮਾਈ ਹੈ। ਖੁੰਬ, ਜਿਹੜੇ ਖੁੰਬ ਦੇ ਫਾਰਮ ਨੇ ਮਸ਼ਰੂਮ ਦੇ, ਉਹ ਕਰ ਲਓ, ਉਹ ਵੀ ਖੇਤੀਬਾੜੀ ਦੇ ਵਿੱਚ ਆ ਜਾਂਦਾ, ਵਧੀਆ ਕਮਾਈ ਦਿੰਦਾ। ਆਹ ਦੇਖੋ, ਬਾਈ ਨੇ ਕਨੇਡਾ ਤੋਂ ਆ ਕੇ ਬਾਈ ਨੇ ਇੱਕ ਮਿਸਾਲ ਕਾਇਮ ਕੀਤੀ ਆ। ਬਾਈ ਨੇ 3 ਕਿੱਲੇ ਮਟਰ ਦੇ ਲਾਏ ਨੇ, ਦੇਖੋ ਕਿੰਨੀ ਵਧੀਆ ਪੈਦਾਵਾਰ ਆ। ਬਾਈ ਕਹਿੰਦਾ ਵੀ ਜੀ ਲੱਗ ਰਿਹਾ, ਹੁਣ ਦੁਬਾਰੇ ਜੀ ਨਹੀਂ ਕਰਦਾ, ਕਹਿੰਦਾ ਕਨੇਡਾ ਦੀ ਧਰਤੀ ਤੇ ਜਾਣ ਨੂੰ। ਠੀਕ ਹੈ, ਬਾਈ ਨੇ ਉਰੇ ਹੀ ਆਪਣੇ ਜਿਹੜੇ 3 ਤੋਂ 4 ਕਿੱਲੇ ਨੇ, ਵਧੀਆ ਮਟਰ ਦੀ ਖੇਤੀ ਕਰ ਰਿਹਾ ਬਾਈ ਜੀ। ਪੰਜਾਬ ਦੇ ਵਿੱਚ ਰਹਿ ਕੇ ਦੋਸਤੋ ਤੁਸੀਂ ਵੀ ਕੰਮ ਕਰ ਸਕਦੇ ਹੋ। ਤੁਸੀਂ ਮਤਲਬ ਯਾਰ ਸੋਚ ਕੇ ਦੇਖੋ ਕਿ ਕਨੇਡਾ ਤੋਂ ਆ ਕੇ ਭਰਾ ਨੇ ਦੇਖੋ 4 ਕਿੱਲੇ ਹਰੇ ਮਟਰ ਦੇ ਲਾਏ ਨੇ, ਹਨਾ। ਹਰੇ ਮਟਰ ਦੀ ਦੇਖੋ ਹੁਣ ਇਹ ਪੈਦਾਵਾਰ, ਇਹਨੂੰ ਕਿੰਨੀ ਕਮਾਈ ਦੇ ਕੇ ਜਾਊਗਾ ਇਹ ਹਰਾ ਮਟਰ। ਬਾਈ ਮੈਂ ਤੁਹਾਨੂੰ ਮੰਡੀ ਦੇ ਰੇਟ ਦੀ ਗੱਲ ਦੱਸਦਾ, ਤਾਂ ਜਿਹੜਾ ਮੰਡੀ ਦਾ ਰੇਟ ਆ ਨਾ ਵੀਰ ਜੀ, ਹਰੇ ਮਟਰ ਦਾ ਰੇਟ ਹੈ, ਉਹ 40 ਤੋਂ 45 ਰੁਪਏ ਕਿਲੋ ਇਸ ਟਾਈਮ ਮੰਡੀ ਦਾ ਰੇਟ ਹੈ ਹਰੇ ਮਟਰ ਦਾ। ਤਾਂ ਹਰੇ ਮਟਰ ਦੇ ਵਿੱਚੋਂ ਬਹੁਤ ਬਾਈ ਕਮਾਈ ਕਰੂਗਾ। ਬਾਈ ਦੀ ਦੇਖੋ ਮਿਹਨਤ ਵੀ ਹੈਗੀ ਆ, ਹਨਾ। ਤੇ ਮੇਰੀ ਬਾਈ ਨਾਲ ਗੱਲ ਹੋਈ ਸੀ, ਮੈਂ ਕਿਹਾ ਬਾਈ ਜੀ ਤੁਸੀਂ ਹੁਣ ਕੈਨੇਡਾ ਵਾਪਸ ਨਹੀਂ ਜਾਣਾ? ਕਹਿੰਦਾ ਬਾਈ ਜੀ ਕੀ ਲੋੜ ਆ ਕੈਨੇਡਾ ਜਾਣ ਦੀ, ਆਪਾਂ ਉਰੇ ਹੀ ਕੰਮ ਕਰਾਂਗੇ।
ਬਾਈ ਹੁਣ ਆਪਣੀ ਖੇਤੀ ਦੇ ਨਾਲ ਨਾਲ ਇੱਕ ਹੋਰ ਬਾਈ ਨੇ ਮੈਨੂੰ ਪਲਾਨ ਦੱਸਿਆ, ਕਹਿੰਦਾ ਵੀ ਮੈਂ ਪੋਲਟਰੀ ਫਾਰਮ ਆ ਜਿਹੜਾ ਮੁਰਗਿਆਂ ਦਾ, ਉਹ ਪੋਲਟਰੀ ਫਾਰਮ ਮੁਰਗਿਆਂ ਦਾ ਜਿਹੜਾ ਪਾਣਾ ਬਾਈ ਨੇ, ਹਨਾ। ਇਸ ਖੇਤੀ ਤੋਂ ਬਾਅਦ ਬਾਈ ਕਹਿੰਦਾ ਵੀ ਮੈਂ ਜਿਹੜਾ ਮੁਰਗਿਆਂ ਦਾ ਪੋਲਟਰੀ ਫਾਰਮ ਹੈ, ਪੋਲਟਰੀ ਫਾਰਮ ਤਿਆਰ ਕਰਨਾ। ਤੇ ਬਾਈ ਜੀ, ਤੁਸੀਂ ਨਾ ਜ਼ਿਆਦਾ ਚੱਕਰਾਂ ਦੇ ਵਿੱਚ ਨਾ ਪਓ ਦੋਸਤੋ। ਮੈਂ ਤੁਹਾਨੂੰ ਇਹ ਗੱਲ ਮੈਸੇਜ ਦਊਂਗਾ ਸਾਰੇ ਪੰਜਾਬੀ ਭਰਾਵਾਂ ਨੂੰ, ਹਨਾ, ਵੀ ਤੁਸੀਂ ਉਰੇ ਇੰਡੀਆ ਦੇ ਵਿੱਚ ਰਹਿ ਕੇ, ਪੰਜਾਬ ਦੇ ਵਿੱਚ ਹੀ ਰਹਿ ਕੇ ਆਪਣੇ ਕੰਮਕਾਰ ਕਰੋ, ਆਪਣੀਆਂ ਜ਼ਮੀਨਾਂ ਨਾ ਵੇਚੋ। ਆਹ ਦੇਖੋ, ਬਰਸੀਨ ਵੱਢ ਰਹੇ ਨੇ ਉਹਨਾਂ ਦੇ ਦਾਦਾ ਜੀ ਨੇ, ਬਾਈ ਦੇ ਫਾਦਰ ਸਾਹਿਬ ਦੇ ਜਿਹੜੇ ਬਾਪੂ ਜੀ ਨੇ, ਦਾਦਾ ਜੀ, ਹਨਾ, ਬਾਈ ਦੇ ਦਾਦਾ ਜੀ ਇਸ ਟਾਈਮ ਬਰਸੀਨ ਵੱਢ ਰਹੇ ਨੇ, ਹਰਾ ਚਾਰਾ ਵੱਢ ਰਹੇ ਨੇ ਪਸ਼ੂਆਂ ਵਾਸਤੇ। ਤੇ ਨਾਲ ਨਾਲ ਮੇਰੇ ਨਾਲ ਬੋਲ ਵੀ ਰਹੇ ਨੇ, ਗੱਲ ਵੀ ਕਰ ਰਹੇ ਨੇ। ਤੇ ਬਾਈ ਜੀ, ਮੈਸੇਜ ਤੁਹਾਨੂੰ ਸਾਰੇ ਭਰਾਵਾਂ ਨੂੰ ਇਹੀ ਆ ਕਿ ਤੁਸੀਂ ਆਪਣੀਆਂ ਜ਼ਮੀਨਾਂ ਪਲੀਜ਼ ਨਾ ਵੇਚ ਕੇ ਜਾਓ। ਪੰਜਾਬ ਵਰਗੀ ਤਾਂ ਮੌਜ ਨਹੀਂ ਹੈਗੀ। ਬੱਬੂ ਮਾਨ ਨੇ ਵੀ ਕਿਹਾ ਕਿ ਘੁੰਮ ਕੇ ਮੈਂ ਵੇਖ ਆਇਆ ਦੁਨੀਆ ਸਾਰੀ, ਲੱਭਣੀ ਨਹੀਂ ਮੌਜ ਪੰਜਾਬ ਵਰਗੀ। ਠੀਕ ਹੈ, ਤਾਂ ਬਾਈ ਜੀ, ਜਿਹੜੀ ਪੰਜਾਬ ਵਾਲੀ ਮੌਜ ਆ, ਉਹ ਤੁਹਾਨੂੰ ਕਿਤੇ ਨਹੀਂ ਮਿਲਣੀ, ਭਾਵੇਂ ਤੁਸੀਂ ਕੈਨੇਡਾ ਚੱਲ ਜਾਓ, ਭਾਵੇਂ ਤੁਸੀਂ ਅਮਰੀਕਾ ਚੱਲ ਜਾਓ। ਪੰਜਾਬ ਨੂੰ ਐਵੇਂ ਥੋੜ੍ਹਾ ਸੋਨੇ ਦੀ ਚਿੜੀ ਆਖਦੇ ਨੇ ਲੋਕ, ਪੰਜਾਬ ਨੂੰ ਐਵੇਂ ਥੋੜ੍ਹਾ ਸੋਨੇ ਦੀ ਚਿੜੀ ਕਹਿੰਦੇ ਨੇ ਲੋਕ। ਜਿਹੜੇ ਹੋਰ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਲੋਕ ਕੰਮ ਕਰਦੇ ਨੇ ਪੰਜਾਬ ਦੇ ਵਿੱਚ ਬਾਈ ਜੀ, ਉਹ ਵੀ ਤਾਂ ਕਾਮਯਾਬ ਹੋ ਰਹੇ ਨੇ। ਹੁਣ ਬਿਹਾਰ ਤੋਂ ਭਈਆ ਆ ਕੇ ਕੰਮ ਕਰ ਰਿਹਾ, ਯੂਪੀ ਤੋਂ ਭਈਏ ਆ ਕੇ ਕੰਮ ਕਰ ਰਹੇ ਨੇ, ਹਨਾ। ਉਹ ਬੰਦੇ ਸਾਰੇ ਕਾਮਯਾਬ ਹੋ ਰਹੇ ਨੇ, ਤਾਂ ਦੋਸਤੋ, ਆਪਾਂ ਕਿਉਂ ਨਹੀਂ ਕਾਮਯਾਬ ਹੋ ਸਕਦੇ? ਆਪਾਂ ਵੀ ਕਾਮਯਾਬ ਹੋ ਸਕਦੇ ਹਾਂ। ਜੇਕਰ ਇਸ ਬਾਈ ਵਰਗੀ ਸੋਚ ਹੋਵੇ ਤਾਂ ਆਪਾਂ 100% ਦੋਸਤੋ ਕਾਮਯਾਬ ਹੋ ਸਕਦੇ ਹਾਂ। ਪਲੀਜ਼, ਇੰਨੀ ਕੁ ਰਿਕੁਐਸਟ ਤੁਹਾਨੂੰ ਸਾਰੇ ਭਰਾਵਾਂ ਨੂੰ ਇਸ ਵੀਡੀਓ ਦੇ ਵਿੱਚ ਇੰਨਾ ਕੁ ਮੈਸੇਜ ਤੁਹਾਨੂੰ ਮੈਂ ਦਊਂਗਾ ਕਿ ਬਾਈ ਜੀ, ਤੁਸੀਂ ਆਪਣੀਆਂ ਜ਼ਮੀਨਾਂ, ਆਪਣੇ ਘਰ-ਬਾਰ, ਆਪਣੀਆਂ ਖੇਤੀਬਾੜੀ ਵੇਚ ਕੇ ਆਪਣੀ ਮਤਲਬ ਦੇਸ਼ਾਂ ਵਿਦੇਸ਼ਾਂ 'ਚ ਨਾ ਜਾਓ ਤੇ ਬਾਈ ਜੀ, ਉਰੇ ਰਹਿ ਕੇ ਕੰਮ ਕਰੋ। ਆਹ ਦੇਖੋ, ਹਰੇ ਮਟਰ ਦੀ ਖੇਤੀ ਬਾਈ ਨੇ ਕੀਤੀ ਹੋਈ ਹੈ। ਦੇਖੋ ਕਿਵੇਂ ਫਲੀਆਂ ਭਰੀਆਂ ਪਈਆਂ ਨੇ, ਹਰੇ ਮਟਰ ਦੇ ਬੂਟੇ ਲਦੇ ਪਏ ਨੇ ਮਟਰ ਦੇ ਵਿੱਚ। ਆਹ ਦੇਖੋ, ਇਹ ਮੈਂ ਦੂਜੇ ਖੇਤ ਦੇ ਵਿੱਚ ਆ ਕੇ ਵੀਡੀਓ ਬਣਾ ਰਿਹਾ ਬਾਈ ਦੀ, ਠੀਕ ਆ। ਆਹ ਦੇਖੋ, ਉਰੇ ਮਟਰ ਦੀ ਜਿਹੜੀ ਫਸਲ ਆ, ਉਰੇ ਪੂਰੀ ਐਨ ਤੜਾਈ ਵਾਲੀ ਹੋ ਰਹੀ ਹੈ ਫਸਲ। ਬਾਈ ਕਹਿੰਦਾ ਵੀ ਬਸ 5-4 ਦਿਨਾਂ ਦੇ ਵਿੱਚ ਵੀ ਇਹਨਾਂ ਦੀ ਵੀ ਤੜਾਈ ਹੈ ਜਿਹੜੀ ਇਸ ਕਿੱਲੇ ਦੀ ਆਪਾਂ ਨੇ ਸਟਾਰਟ ਕਰ ਦੇਣੀ ਹੈ। ਤੇ ਆਹ ਦੇਖੋ, ਮੈਂ ਮਟਰ ਦੀ ਤੁਹਾਨੂੰ ਫਲੀ ਕੱਢ ਕੇ ਦਿਖਾਈ ਹੈ ਬਾਈ ਜੀ, ਇੱਕ ਵੀ ਦਾਣਾ ਇਹੋ ਜਿਹਾ ਨਹੀਂ ਹੈਗਾ ਯਾਰ ਵੀ ਖਾਲੀ ਨਿਕਲ ਜੇ ਜਾਂ ਮਟਰਾ ਮਰਿਆ ਹੋਇਆ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਬਿਮਾਰੀ, ਹਨਾ, ਫਸਲ ਨੂੰ ਕੋਈ ਕਿਸੇ ਤਰ੍ਹਾਂ ਦੀ ਬਿਮਾਰੀ ਨਹੀਂ ਹੈਗੀ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਜੀ ਗੱਲ ਕਹਿੰਦਾ ਬਾਈ ਮੈਨੂੰ, ਕਹਿੰਦਾ ਵੀ ਸਭ ਤੋਂ ਖਾਸ ਗੱਲ ਇਹ ਹੈ ਵੀ ਮੈਂ ਇਹਦੇ 'ਚ ਕੋਈ DAP ਨਹੀਂ ਪਾਇਆ, ਸਿਰਫ ਮੈਂ ਰੂੜੀ ਦੀ ਖਾਦ ਪਾਈ ਸੀ ਰੂੜੀ ਦੀ ਖਾਦ ਪਾ ਕੇ ਮੈਂ ਇਹ ਮਟਰ ਆ ਜਿਹੜਾ ਲਾਤਾ ਸੀਗਾ। ਦੋ ਤਿੰਨ ਇਹਦੀਆਂ ਗਡਾਈਆਂ ਹੋਈਆਂ ਨੇ, ਤਿੰਨ ਚਾਰ ਇਹਨੂੰ ਪਾਣੀ ਲੱਗੇ ਨੇ, ਤਿੰਨ ਚਾਰ ਪਾਣੀਆਂ ਦੇ ਵਿੱਚ ਇਹ ਮਟਰ ਐਡਾ ਐਡਾ ਹੋ ਗਿਆ ਤੇ ਹੁਣ ਵਧੀਆ ਬਾਈ ਕਮਾਈ ਕਰੂਗਾ। ਤਾਂ ਦੋਸਤੋ, ਬਾਈ ਤੋਂ ਇੱਕ ਮੈਸੇਜ ਯਾਰ ਜ਼ਰੂਰ ਸਿੱਖਣ ਨੂੰ ਮਿਲਿਆ ਕਿ ਬਾਈ ਕਨੇਡਾ ਤੋਂ ਆ ਕੇ, ਹਨਾ, ਇੰਨੀ ਵਧੀਆ ਹਰੀ ਸਬਜ਼ੀ ਦੀ ਖੇਤੀ ਕਰ ਰਿਹਾ ਤੇ ਨਾਲੇ ਆਪਣੇ ਪੰਜਾਬ ਦੇ ਵਿੱਚ ਆ, ਆਪਣੇ ਪਰਿਵਾਰ ਦੇ ਵਿੱਚ ਆ, ਆਪਣੇ ਮਾਂ ਪਿਓ ਦੇ ਵਿੱਚ ਆ ਭਰਾਵਾ, ਆਪਣੀ ਫੈਮਿਲੀ ਦੇ ਵਿੱਚ ਆ, ਕੋਈ ਟੈਨਸ਼ਨ ਨਹੀਂ ਕਿਸੇ ਤਰ੍ਹਾਂ ਦੀ, ਹਨਾ। ਤਾਜ਼ੀ ਅਗਲਾ ਸੰਝ ਨੂੰ ਰੋਟੀ ਖਾਂਦਾ ਪੱਕੀ ਗਰਮ ਗਰਮ, ਹਨਾ। ਤੇ ਬਾਈ ਜੀ, ਕੈਨੇਡਾ ਦੇ ਵਿੱਚ ਤਾਂ ਜਿੰਨਾ ਚਿਰ ਤੁਸੀਂ ਰਹੋਗੇ, ਤੁਹਾਨੂੰ ਕੰਮ ਵੀ ਕਰਨਾ ਪਊਗਾ ਤੇ ਤੁਹਾਨੂੰ ਰੋਟੀ ਪਾਣੀ ਵੀ ਆਪ ਬਣਾ ਕੇ ਖਾਣਾ ਪਊਗਾ, ਹਨਾ। ਕਿੰਨੀ ਟੈਨਸ਼ਨ ਹੁੰਦੀ ਹੈ। ਤੇ ਦੂਜੀ ਗੱਲ ਭਰਾਵਾ ਇਹ ਹੈ ਵੀ ਮੇਰਾ ਇਹੀ ਮੈਸੇਜ ਆ ਸਾਰੇ ਦੋਸਤਾਂ ਨੂੰ ਕਿ ਆਪਣਾ ਪੰਜਾਬ ਛੱਡ ਕੇ ਨਾ ਜਾਓ ਯਾਰ, ਆਪਣੀਆਂ ਜ਼ਮੀਨਾਂ ਵੇਚ ਕੇ ਨਾ ਜਾਓ, ਠੀਕ ਹੈ। ਹੁਣ ਟਰੰਪ ਨੇ ਦੇਖੋ ਕਿੱਡਾ ਵੱਡਾ ਫੈਸਲਾ ਚੁੱਕਿਆ, ਹਨਾ, ਕਿੰਨੇ ਪੰਜਾਬੀ ਨੇ ਜਿਹੜੇ ਆਪਣੇ ਡਿਪੋਰਟ ਕੀਤੇ ਨੇ। ਹੁਣ ਜੇ ਟਰੰਪ ਨੇ ਤੁਹਾਨੂੰ ਡਿਪੋਰਟ ਕੀਤਾ ਨਾ ਬਾਈ, ਇਹ ਤੁਸੀਂ ਮੈਸੇਜ ਲਾ ਲਓ ਵੀ ਕਿੱਡਾ ਵੱਡਾ ਦਿੱਤਾ ਟਰੰਪ ਸਰਕਾਰ ਨੇ, ਹਨਾ। ਵੀ ਹੁਣ ਤੁਸੀਂ ਕੋਸ਼ਿਸ਼ ਨਾ ਕਰਿਓ ਜਾਣ ਦੀ। ਤੇ ਬਾਕੀ ਬਾਈ ਜੀ, ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਮਿਲਾਂਗੇ। ਵੀਡੀਓ ਚੰਗੀ ਲੱਗੀ, ਦੱਬ ਕੇ ਸ਼ੇਅਰ, ਲਾਈਕ ਜ਼ਰੂਰ ਕਰ ਦਿਆ ਕਰੋ।